ਝੱਟ ਸ਼ਬਦਾਂ ਦਾ ਮਹਿਲ ਉਸਾਰ ਦਿੰਦੇ। ਕੋਈ ਉਦਾਸ ਹਸੀਨ ਪਲਾਂ ਦੀ ਯਾਦ ਹੋਵੇ, ਕੋਈ ਉਦਾਸ ਹਸੀਨ ਪਲਾਂ ਦੀ ਯਾਦ ਹੋਵੇ, ਕਲਮ ਨਾਲ ਕਾਗਜ਼ ਤੇ ਉਤਾਰ ਦਿੰਦੇ, ਕਲਮ ਨਾਲ ਕਾਗਜ਼ ਤੇ ਉਤਾਰ ਦਿੰਦੇ। ਚੁਣ ਚੁਣ ਕੇ ਸੋਹਣੇ ਲਫ਼ਜ਼ ਯਾਰੋ। ਆਪਣੇ ਸ਼ਬਦਾਂ ਦਾ ਸ਼ਬਦ ਬਾਣ ਮਾਰ ਕੇ ਇਹ ਸੀਨੇ ਜ਼ਾਲਮਾਂ ਦੇ ਛਲਨੀ ਕਰ ਦਿੰਦੇ, ਸੀਨੇ ਜ਼ਾਲਮਾਂ ਦੇ ਛਲਨੀ ਕਰ ਦਿੰਦੇ। ਆਪਣੀ ਜ਼ਿੰਦਗੀ ਦੇ ਹੰਢਾਏ ਤਜਰਬਿਆਂ ਨੂੰ, ਆਪਣੀ ਜ਼ਿੰਦਗੀ ਦੇ ਹੰਢਾਏ ਤਜਰਬਿਆਂ ਨੂੰ ਲੈਅਬੱਧ ਕਰਕੇ ਇਹ ਪ੍ਰਗਟਾ ਦਿੰਦੇ। ਨਾਪ ਤੋਲ ਕੇ ਕਰਦੇ ਗੱਲ ਐਸੀ, ਨਾਪ ਤੋਲ ਕੇ ਕਰਦੇ ਗੱਲ ਐਸੀ, ਹਸਾ ਹਸਾ ਕੇ ਪੀੜਾਂ ਪਾ ਦਿੰਦੇ। ਕਦੇ ਗੁੱਝੀ ਰਮਜ ਦੀ ਗੱਲ ਕਰਕੇ, ਕਦੇ ਗੁੱਝੀ ਰਮਜ ਦੀ ਗੱਲ ਕਰਕੇ ਜ਼ਿੰਦਗੀ ਦਾ ਫਲਸਫਾ ਸਮਝਾ ਦਿੰਦੇ। ਫਿਰ ਉਸ ਨੂੰ ਕਵਿਤਾ ਦਾ ਰੂਪ ਦੇ ਕੇ, ਫਿਰ ਉਸ ਨੂੰ ਕਵਿਤਾ ਦਾ ਰੂਪ ਦੇ ਕੇ ਆਪਣੇ ਪਾਠਕਾਂ ਦੀ ਝੋਲੀ ਪਾ ਦਿੰਦੇ। ਕਵੀ ਹੁੰਦੇ ਨੇ ਮੌਲੇ ਮਸਤ ਯਾਰੋ, ਦੁਨੀਆ ਦੀ ਪਰਵਾਹ ਇਹ ਨਹੀਂ ਕਰਦੇ। ਸੱਚ ਲਿਖਦੇ, ਸੱਚ ਤੇ ਦੇਣ ਪਹਿਰਾ, ਸੱਚ ਲਿਖਦੇ, ਸੱਚ ਤੇ ਦੇਣ ਪਹਿਰਾ। ਝੂਠ ਝੂਠਿਆਂ ਦੀ ਹਾਮੀ ਨਹੀਂ ਭਰਦੇ, ਝੂਠ ਝੂਠਿਆਂ ਦੀ ਹਾਮੀ ਨਹੀਂ ਭਰਦੇ। ਸੱਚ ਲਈ ਭਾਵੇਂ ਦੇਣੀ ਜਾਨ ਪੈ ਜੇ, ਸੱਚ ਲਈ ਭਾਵੇਂ ਦੇਣੀ ਜਾਨ ਪੈ ਜੇ, ਜਾਨ ਦੇਣ ਤੋਂ ਵੀ ਇਹ ਨਹੀਂ ਡਰਦੇ, ਜਾਨ ਦੇਣ ਤੋਂ ਵੀ ਇਹ ਨਹੀਂ ਡਰਦੇ।